ਇੱਕ ਆਪਾਂ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਨੇ ਇੱਕ ਪ੍ਰਸ਼ਨ ਪੁੱਛਿਆ ਸੀ ਵੀ ਜਦੋਂ ਅਸੀਂ ਛੋਟੇ ਸੀ ਸਾਡਾ ਪਿਤਾ, ਜਦੋਂ ਅਸੀਂ ਜਵਾਨ ਹੋਏ ਸਾਡਾ ਮਿੱਤਰ, ਜਦੋਂ ਅਸੀਂ ਬਜ਼ੁਰਗ ਹੋਏ ਸਾਡਾ ਪੁੱਤਰ। ਤੇ ਇਹਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਆਏ ਸੀ ਜਿਹੜੇ ਮਤਲਬ ਸਾਰਿਆਂ ਨੇ ਇਨਸਾਨਾਂ ਤੱਕ ਹੀ ਸਹਿਮਤ ਰੱਖੀ ਸੀ, ਜਾਂ ਕਿਸੇ ਨੇ ਨਾਰੀਅਲ ਤੱਕ, ਦੁੱਧ, ਘਿਓ, ਮੱਖਣ ਤੱਕ, ਪਰ ਇਹਨਾਂ ਵਿੱਚੋਂ ਸਾਰੇ ਜਵਾਬ ਇਹ ਗਲਤ ਸੀ। ਇੱਕ ਜਵਾਬ ਸਹੀ ਸੀ ਜਗਰਾਵਾਂ ਤੋਂ, ਸਿਮਰਨਜੀਤ ਢਿੱਲੋਂ, ਸਿਮਰਨਪ੍ਰੀਤ ਢਿੱਲੋਂ ਜਗਰਾਵਾਂ ਤੋਂ ਸੀ। ਤੇ ਉਹਨਾਂ ਦੀ ਅੱਜ ਆਪਾਂ ਜਿਹੜਾ ਕਮੈਂਟ ਸੀ ਨਾਲ ਲਾਵਾਂਗੇ। ਪਰ ਆਪਾਂ ਨੇ ਉਸ ਦਿਨ ਵੀ ਉਸ ਕਮੈਂਟ ਨੂੰ ਸ਼ੋਅ ਕਰਤਾ ਸੀ, ਪਰ ਸਮਝਣ ਵਾਲੇ ਨਹੀਂ ਸਮਝੇ। ਆਪਾਂ ਨੇ ਸਟੇਟਸ ਲਾਤਾ ਸੀ ਜਦੇ, ਪਰ ਯਾਨੀ ਆਪਾਂ ਇਹ ਨਹੀਂ ਸੀ ਦੱਸਿਆ ਵੀ ਇਹਨਾਂ ਨੇ ਸਮਝਣ ਵਾਲੇ ਸਮਝ ਗਏ ਸੀ, ਜਿਹਦਾ ਕੀਤਾ ਹੋਇਆ ਸੀ ਉਹ ਸਮਝ ਗਏ ਸੀ, ਹੈ ਕਿ ਨਹੀਂ? ਮੇਨ ਚੀਜ਼ ਹੁੰਦਾ ਜਿਹਦਾ ਕਮੈਂਟ ਕੀਤਾ ਹੋਇਆ ਸੀ, ਜਿਹਨੇ ਮੈਸੇਜ ਕੀਤਾ ਸੀ, ਉਹ ਸਮਝ ਗਏ ਸੀ। ਸਮਝਣ ਤੋਂ ਬਾਅਦ ਸਾਡਾ ਉਹਨਾਂ ਨਾਲ ਰਮਤਾ ਬਣਿਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਅੱਜ ਸਵੇਰੇ ਵੀ ਹੋਈ ਹੈ ਤੇ ਉਹਨਾਂ ਨੇ ਆਪਦਾ ਫੋਨ ਨੰਬਰ ਵੀ ਭੇਜਿਆ ਤੇ ਫੋਨ ਨੰਬਰ ਮੈਂ ਚਾਰ ਦਿਨ ਬਾਅਦ ਹੀ ਦੇਖਿਆ, ਕਿਉਂਕਿ ਤੁਹਾਨੂੰ ਮੈਂ ਡੇਲੀ ਕਹਿੰਦੀ ਹਾਂ ਵੀ ਮੈਂ ਕਮੈਂਟ ਬਹੁਤ ਘੱਟ ਪੜ੍ਹਦੀ ਹਾਂ। ਮੈਂ ਕਮੈਂਟ ਉਹੀ ਪੜ੍ਹਦੀ ਹਾਂ ਜਿਹੜਾ ਬਸ ਫਸਟ ਦੇ ਉੱਤੇ ਆ ਜਾਂਦਾ, ਜ਼ਿਆਦਾ ਮੈਂ ਕਮੈਂਟ ਨਹੀਂ ਪੜ੍ਹਦੀ। ਮੇਰੀ ਵੱਲੋਂ ਕਈ ਹਾਂ ਹੁਣ ਜਿਹੜੀ ਜ਼ਰੂਰਤ ਹੁੰਦੀ ਹੈ, ਚੱਲ ਠੀਕ ਆ, ਕਈ ਵਾਰੀ ਸਮੱਸਿਆ ਹੁੰਦੀ ਆ, ਉਹ ਵਾਲੇ ਦੁਬਾਰਾ ਦੁਬਾਰਾ ਕਮੈਂਟ ਕਰਦੇ ਨੇ ਤੇ ਉਹਨਾਂ ਦਾ ਫਿਰ ਐਟੋਮੈਟਿਕ ਉੱਪਰ ਕਮੈਂਟ ਆ ਜਾਂਦਾ। ਬਾਕੀ ਆਪਾਂ ਉਹਨਾਂ ਨੂੰ ਕੱਲ੍ਹ ਨੂੰ ਮਿਲਾਂਗੇ। ਆਪਾਂ ਨੇ ਲੋਸ ਕੀਤਾ ਸੀ ਵੀ ਆਪਾਂ ਬਾਰਾਂ ਨਵੰਬਰ ਲੁਧਿਆਣੇ ਮਿਲਾਂਗੇ, ਮਿਲਾਂਗੇ ਵੀ ਜ਼ਰੂਰ, ਤੇ ਉਹਨਾਂ ਦਾ ਜਿਹੜਾ ਗਿਫਟ ਆ ਆਪਾਂ ਉਹਨਾਂ ਨੂੰ ਨਗਦ ਇੱਕੀ ਸੌ ਰੁਪਈਆ ਦੇਵਾਂਗੇ।